ਹੈਲੋ ਸਟੂਡੈਂਟ, ਮੈਂ ਕੁਲਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ Balaji Education Point ਦੇ ਅਫੀਸ਼ੀਅਲ ਚੈਨਲ ਤੇ। ਠੀਕ ਹੈ, ਜਿੱਦਾਂ ਕਿ ਤੁਹਾਨੂੰ ਪਤਾ ਹੈ ਵੀ ਆਪਾਂ ਜਿਹੜਾ ਕਲਾਸ ਸੀਰੀਜ਼ ਸ਼ੁਰੂ ਕੀਤੀ ਹੋਈ ਹੈ, ਇੰਗਲਿਸ਼ ਸ਼ਬਦਾਂ ਦਾ ਪੰਜਾਬੀ ਦੇ ਵਿੱਚ ਸ਼ੁੱਧ ਅਨੁਵਾਦ ਕੀ ਚੱਲ ਰਿਹਾ। ਠੀਕ ਹੈ, ਤਾਂ ਉਸ ਤਰ੍ਹਾਂ ਹੀ ਤੁਹਾਡੀ ਕਾਫੀ ਵੀਡੀਓਜ਼ ਅਸੀਂ ਪਾ ਚੁੱਕੇ ਹਾਂ। I hope ਤੁਸੀਂ ਉਹ ਵੀਡੀਓ ਦੇਖ ਰਹੇ ਹੋਵੋਗੇ। ਠੀਕ ਹੈ, ਤਾਂ ਆਪਾਂ ਕੀ ਕਰ ਰਹੇ ਹਾਂ? ਅੰਗਰੇਜ਼ੀ ਸ਼ਬਦਾਂ ਦਾ ਪੰਜਾਬੀ ਵਿੱਚ ਸ਼ੁੱਧ ਰੂਪ। ਤਾਂ ਇਸ ਤਰ੍ਹਾਂ ਦੀਆਂ ਵੀਡੀਓ ਤੁਸੀਂ ਦੇਖਦੇ ਰਹੋਗੇ, ਅਸੀਂ ਪਾਉਂਦੇ ਹਾਂ। ਠੀਕ ਹੈ, ਤਾਂ ਸਾਡੇ ਬਾਲਾਜੀ ਐਜੂਕੇਸ਼ਨ YouTube channel ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਇਹ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਅੱਜ ਆਪਾਂ ਅੱਗੇ ਸੀਰੀਜ਼ ਜਿਹੜੀ ਕਰ ਰਹੇ ਹਾਂ, ਠੀਕ, ਉਹ ਹੈ ਫੋਰਥਕਮਿੰਗ, ਮਤਲਬ ਆਉਣ ਵਾਲਾ ਜਾਂ ਆਉਣ ਵਾਲੀ। ਠੀਕ ਹੈ, ਫੋਰਥਕਮਿੰਗ ਹੁੰਦਾ ਆਉਣ ਵਾਲੀ। ਇਸੇ ਤਰ੍ਹਾਂ ਹੈਵਨ ਮਤਲਬ ਸਵਰਗ। ਠੀਕ ਹੈ, ਹੈਵਨ ਹੁੰਦਾ ਸਵਰਗ। ਹਿੰਡਰ ਮਤਲਬ ਰੋਕਣਾ। ਠੀਕ ਹੈ, ਕਿਸੇ ਨੂੰ ਰੋਕਣਾ ਹੁੰਦਾ ਹੈ। ਹੈਂਡਰੈਂਸ ਰੁਕਾਵਟ। ਠੀਕ ਹੈ, ਹੈਂਡਰ ਮਤਲਬ ਰੋਕਣਾ, ਹੈਂਡਰੈਂਸ ਮਤਲਬ ਰੁਕਾਵਟ। ਹੋਲੀ ਮਤਲਬ ਪਵਿੱਤਰ, ਜਿਹੜੇ ਬਿਲਕੁਲ ਪਵਿੱਤਰ ਹੋਣ, ਪਾਕ ਪਵਿੱਤਰ ਕਹਿ ਸਕਦੇ ਹੋ, ਸ਼ੁੱਧ ਕਹਿ ਸਕਦੇ ਹੋ। ਠੀਕ ਹੈ, ਹੋਲੀ ਹੁੰਦਾ ਪਵਿੱਤਰ। ਤਾਂ ਹੋਲੀ ਟੈਂਕ ਵਾਟਰ ਕੀ ਹੁੰਦਾ ਹੈ? ਸਰੋਵਰ ਸਾਹਿਬ ਹੁੰਦੇ ਨੇ ਸਾਡੇ। ਠੀਕ ਹੈ, ਹੋਲੀ ਟੈਂਕ ਵਾਟਰ ਹੁੰਦੇ ਨੇ ਸਾਡੇ ਪਵਿੱਤਰ ਸਰੋਵਰ। ਠੀਕ, ਇਸ ਤਰ੍ਹਾਂ ਅਗਲਾ ਤੁਸੀਂ ਕਰੋਗੇ ਹਾਈਬ੍ਰਿਡ ਸੀਡ, ਯਾਨੀ ਕਿ ਦੋਗਲੇ ਬੀਜ, ਜਿਹਨੂੰ ਹਾਈਬ੍ਰਿਡ ਬੀਜ ਵੀ ਬੋਲ ਦਿੰਦੇ ਆ। ਠੀਕ ਹੈ, ਇਹ ਕਿਹੜੇ ਹੁੰਦੇ ਨੇ? ਦੋਗਲੇ ਬੀਜ ਹੁੰਦੇ ਨੇ ਜਿਹੜੇ ਅਸੀਂ ਤਿਆਰ ਕਰਦੇ ਹਾਂ ਕਿਸੇ ਫਸਲਾਂ ਦੇ ਲਈ। ਉਸ ਤੋਂ ਬਾਅਦ ਇੰਮੋਰਟਲ ਮਤਲਬ ਅਮਰ, ਜਿਹੜਾ ਕਦੇ ਖਤਮ ਨਾ ਹੋਵੇ, ਇੰਮੋਰਟਲ ਅਮਰ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਇੰਡਕਟਿਵ ਮੈਥਡ, ਆਗਮਨਾਤਮਕ ਵਿਧੀ ਹੁੰਦੀ ਹੈ। ਠੀਕ ਹੈ, ਇੰਡਕਟਿਵ ਮੈਥਡ ਹੁੰਦਾ, ਆਗਮਨ ਵਿਧੀ ਵੀ ਬੋਲਿਆ ਜਾਂਦਾ, ਅਗਨਾਤਮਕ ਵਿਧੀ ਵੀ ਬੋਲਿਆ ਜਾਂਦਾ ਹੈ। ਠੀਕ ਹੈ, ਇਹ ਵਿਧੀ ਦੇ ਵਿੱਚ ਕੀ ਹੁੰਦਾ ਰਾਜੇ? ਇਹਦੇ ਵਿੱਚ ਹੁੰਦਾ ਹੈ ਵੀ ਜਿਹੜੇ ਤੁਹਾਨੂੰ ਪੜ੍ਹਾਉਂਦੇ ਸਮੇਂ, ਜਿਵੇਂ ਬੀਐਡ ਵਾਲੇ ਹੋ, ਠੀਕ ਹੈ, ਈਟੀਟੀ ਵਾਲੇ ਹੋ, ਤਾਂ ਇਹਦੇ ਵਿੱਚ ਇੱਕ ਇੰਡਕਟਿਵ ਹੁੰਦੀ ਆ, ਇੱਕ ਇਹ ਵਾਲੀ ਆਗਮਨ ਤੇ ਨਿਗਮਨ, ਇਹ ਦੋਵੇਂ ਵਿਧੀਆਂ ਹੁੰਦੀਆਂ ਨੇ। ਨਿਗਮਨ ਦੇ ਵਿੱਚ ਤੁਹਾਨੂੰ ਪਹਿਲਾਂ ਨਿਯਮ ਦੱਸੇ ਜਾਂਦੇ ਨੇ, ਬਾਅਦ ਦੇ ਵਿੱਚ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ। ਇਹਦੇ ਵਿੱਚ ਪਹਿਲਾਂ ਤੁਹਾਨੂੰ ਉਦਾਹਰਨਾਂ ਦੇਣਗੇ ਕੁਝ ਵੀ ਪੜ੍ਹਾਉਣ ਤੋਂ ਬਾਅਦ ਦੇ ਵਿੱਚ ਇਹਦੇ ਰੂਲ ਦੱਸੇ ਜਾਣਗੇ। ਇਹ ਇੰਡਕਟਿਵ ਮੈਥਡ ਹੁੰਦਾ ਹੈ। ਠੀਕ, ਉਸ ਤੋਂ ਬਾਅਦ ਇਨਫਲੇਸ਼ਨ, ਮਹਿੰਗਾਈ। ਇਨਫਲੇਸ਼ਨ ਮਤਲਬ ਮਹਿੰਗਾਈ।
ਇਨੀਸ਼ੀਅਲ ਪੇ, ਆਰੰਭਿਕ ਤਨਖਾਹ, ਠੀਕ ਹੈ। ਉਸ ਤੋਂ ਬਾਅਦ ਇਨਸਪਾਇਰ, ਪ੍ਰੇਰਨਾ, ਠੀਕ ਹੈ। ਇਨਸਪਾਇਰ ਮਤਲਬ ਪ੍ਰੇਰਨਾ ਦੇਣੀ, ਠੀਕ। ਐਵੇਂ ਦੇ ਸ਼ਬਦ ਤੁਸੀਂ ਆਪਣੇ ਦੇਖਦੇ ਰਹੋ, ਠੀਕ ਹੈ। ਕਾਫੀ ਨੇ, ਹੋਰ ਵੀ ਕਰਾਂਗੇ। ਤੇ ਸਪੈਲਿੰਗ ਮੈਂ ਪਹਿਲਾਂ ਵੀ ਦੱਸਿਆ ਵੀਡੀਓ 'ਚ ਵੀ, ਆਪਣਾ ਸਪੈਲਿੰਗ ਜ਼ਰੂਰ ਯਾਦ ਰੱਖਣੇ ਨੇ ਇਹਨਾਂ ਦੇ, ਕਿ ਕਿਸ ਤਰ੍ਹਾਂ ਇੰਗਲਿਸ਼ ਦੇ ਵਿੱਚ ਲਿਖਿਆ ਜਾਂਦਾ ਹੈ ਤੇ ਕਿਸ ਤਰ੍ਹਾਂ ਸ਼ੁੱਧ ਪੰਜਾਬੀ ਦੇ ਵਿੱਚ ਲਿਖਿਆ ਜਾਂਦਾ ਹੈ। ਪੰਜਾਬੀ ਦੇ ਵਿੱਚ ਵੀ ਸ਼ੁੱਧ ਲਿਖਣਾ ਤੁਹਾਨੂੰ ਆਉਣਾ ਚਾਹੀਦਾ ਹੈ, ਠੀਕ। ਅੱਗੇ ਇੰਟਰੋਵਰਟ ਮਤਲਬ ਅੰਤਰਮੁਖੀ। ਇੰਟਰੋਵਰਟ ਹੁੰਦੇ ਨੇ ਅੰਤਰਮੁਖੀ, ਉਹ ਵਿਅਕਤੀ ਜਿਹੜੇ ਕੁਝ ਗੱਲਾਂ ਆਪਣੇ ਅੰਦਰ ਹੀ ਸਮਾ ਕੇ ਰੱਖਦੇ ਨੇ, ਬਾਹਰ ਨਹੀਂ ਕੱਢਦੇ, ਠੀਕ ਹੈ। ਆਪਣੇ ਕੋਈ ਪ੍ਰਸ਼ਨ ਹੁੰਦੇ ਨੇ ਕਲਾਸ ਦੇ ਵਿੱਚ ਨਹੀਂ ਪੁੱਛਦੇ ਡਰਦੇ ਮਾਰੇ, ਤਾਂ ਉੱਦਾਂ ਦੇ ਸਟੂਡੈਂਟ ਜਿਹੜੇ ਹੁੰਦੇ ਆ ਇੰਟਰੋਵਰਟ ਹੁੰਦੇ ਨੇ, ਅੰਤਰਮੁਖੀ ਹੁੰਦੇ ਨੇ। ਉਸ ਤੋਂ ਬਾਅਦ ਇਨਵੋਇਸ, ਬੀਜਕ, ਠੀਕ। ਤਾਂ ਇਸ ਤਰ੍ਹਾਂ ਤੁਹਾਡੀ ਸੀਰੀਜ਼ ਚੱਲਦੀ ਰਹੀ ਹੈ। ਅੱਜ ਵੀ 20 ਹੋ ਗਏ, ਪਿਛਲੀਆਂ ਵੀਡੀਓ ਦੇ ਵਿੱਚ ਵੀ 20 20 ਜਿਹੜੇ ਆਪਾਂ ਇੰਗਲਿਸ਼ ਟੂ ਪੰਜਾਬੀ ਕਰਦੇ ਆ ਰਹੇ ਹਾਂ, ਠੀਕ ਹੈ। ਤਾਂ I hope ਤੁਹਾਨੂੰ ਇਹ ਕਲਾਸ ਵਧੀਆ ਲੱਗ ਰਹੀ ਹੈ। ਜੇ ਕਲਾਸ ਵਧੀਆ ਲੱਗ ਰਹੀ ਹੈ, ਤੁਹਾਡੇ ਲਈ ਹੈਲਪਫੁਲ ਹੈ, ਤਾਂ ਦੋ ਚੀਜ਼ਾਂ ਤੁਸੀਂ ਮੇਨ ਕਰਨੀਆਂ ਨੇ। ਪਹਿਲਾ ਵੀਡੀਓ ਲਾਈਕ, ਦੂਸਰਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫਿਰ ਹੀ ਤੁਹਾਡੇ ਕੋਲ ਇਹ ਵੀਡੀਓ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੀਆਂ ਜਾਣਗੀਆਂ, ਠੀਕ ਹੈ। ਇਸ ਤਰ੍ਹਾਂ ਹੋਰ ਸ਼ਬਦ ਲੈ ਕੇ ਫਿਰ ਮਿਲਾਂਗੇ ਅਗਲੀ ਵੀਡੀਓ 'ਚ। ਉਦੋਂ ਤੱਕ ਤੁਸੀਂ ਪੜ੍ਹਦੇ ਰਹੋ, ਠੀਕ, ਤੇ ਸਾਡੀ ਵੀਡੀਓ ਦੇਖਦੇ ਰਹੋ। ਧੰਨਵਾਦ ਉਦੋਂ ਤੱਕ।